ਇੱਕ ਜੂਨ ਨੂੰ ਪੰਜਾਬ ਅੰਦਰ ਹੋਈਆਂ ਲੋਕ ਸਭਾ ਦੀਆਂ ਚੋਣਾਂ ਵਿੱਚ ਹਲਕਾ ਹੁਸ਼ਿਆਰਪੁਰ ਤੋਂ ਭਾਵੇਂ ਕਿ ਭਾਜਪਾ ਉਮੀਦਵਾਰ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਹੈ, ਪਰ ਇਸ ਸਭ ਦੇ ਬਾਵਜੂਦ ਵੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਦਾ ਕਹਿਣਾ ਹੈ ਕਿ ਜਨਤਾ ਨੇ ਆਪਣੀ ਸੋਚ ਦੇ ਮੁਤਾਬਕ ਹੀ ਵੋਟ ਪਾਈ ਹੈ ਤੇ ਉਹ ਜਨਤਾ ਵੱਲੋਂ ਦਿੱਤੇ ਫਤਵੇ ਨੂੰ ਸਵੀਕਾਰ ਕਰਦੇ ਹੋਏ ਆਪਣੇ ਸਮਾਜ ਭਲਾਈ ਦੇ ਕੰਮ ਅਤੇ ਵਿਕਾਸ ਦੇ ਕੰਮ ਨਿਰੰਤਰ ਜਾਰੀ ਰੱਖਣਗੇ। ਉਕਤ ਵਿਚਾਰਾਂ ਦਾ ਪ੍ਰਗਟਾਵਾ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਅਤੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਆਪਣੇ ਗ੍ਰਹਿ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤਾ। ਇਸ ਦੌਰਾਨ ਜਿੱਥੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਤੇ ਸੋਮ ਪ੍ਰਕਾਸ਼ ਨੇ ਉਹਨਾਂ ਨੂੰ ਦਿੱਤੇ ਸਹਿਯੋਗ ਲਈ ਸਮੂਹ ਪੱਤਰਕਾਰਾਂ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਕਿਹਾ ਕਿ ਕੋਈ ਗੱਲ ਨਹੀਂ ਕਿ ਉਹ ਇਹਨਾਂ ਚੋਣਾਂ ਵਿੱਚ ਹਾਰ ਗਏ ਨੇ, ਪਰ ਉਹਨਾਂ ਦੇ ਹੌਸਲੇ ਬੁਲੰਦ ਹਨ। ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਤੇ ਸੋਮ ਪ੍ਰਕਾਸ਼ ਨੇ ਕਿਹਾ ਕਿ ਜਿਸ ਤਰ੍ਹਾਂ ਪਹਿਲਾਂ ਲੋਕਾਂ ਦੇ ਕੰਮ ਕੀਤੇ ਸਨ, ਇਸੇ ਤਰ੍ਹਾਂ ਹੀ ਹੁਣ ਵੀ ਉਹ ਕੰਮ ਕਰਦੇ ਰਹਿਣਗੇ ਤੇ ਨਾਲ ਹੀ ਫਗਵਾੜਾ 'ਚ ਰਹਿ ਕੇ ਸਮਾਜ ਭਲਾਈ ਦੇ ਕੰਮ ਵੀ ਇਸੇ ਤਰ੍ਹਾਂ ਹੀ ਜਾਰੀ ਰੱਖਣਗੇ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਵੀ ਤਿਆਰੀ ਜੋਰਾਂ ਸ਼ੋਰਾਂ ਨਾਲ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਸਮੂਹ ਫਗਵਾੜਾ ਵਾਸੀਆਂ ਦਾ ਚੋਣਾਂ ਵਿੱਚ ਦਿੱਤੇ ਸਹਿਯੋਗ ਲਈ ਧੰਨਵਾਦ ਕੀਤਾ। ਇਸ ਦੌਰਾਨ ਅਵਤਾਰ ਸਿੰਘ ਮੰਡ, ਪੰਕਜ ਚਾਵਲਾ, ਰਕੇਸ਼ ਦੁੱਗਲ, ਰਮੇਸ਼ ਸਚਦੇਵਾ, ਰਜੀਵ ਪਾਵਾ, ਵਿਪਨ ਬੇਦੀ, ਪਰਮਜੀਤ ਖੁਰਾਨਾ, ਅਮਰੀਕ ਸਿੰਘ ਟਿੱਬੀ, ਚੰਦਰੇਸ਼ ਕੌਲ, ਸੰਜੂ ਚਹਿਲ, ਚੰਦਰੇਖਾ ਸ਼ਰਮਾ, ਵਿੱਕੀ ਸੂਦ, ਸਾਬਕਾ ਮੇਅਰ ਅਰੁਣ ਖੋਸਲਾ, ਗਗਨਦੀਪ ਸੋਨੀ ਆਦਿ ਹਾਜ਼ਰ ਸਨ।
ਪ੍ਰੈਸ ਕਾਨਫਰੰਸ ਸੱਦੀ ਸੀ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ, ਪ੍ਰੈਸ ਵਾਲਿਆਂ ਦਾ ਧੰਨਵਾਦ ਕਰਨ ਦੇ ਲਈ ਕਿ ਉਹਨਾਂ ਨੇ ਬਹਿ ਬਹੁਤ ਸਹਿਯੋਗ ਦਿੱਤਾ ਆ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਜੋ ਵੀ ਜਨਤਾ ਨੇ ਮੈਨੂੰ ਫਤਵਾ ਦਿੱਤਾ ਆ, ਮੈਨੂੰ ਮਨਜ਼ੂਰ ਹੈ ਔਰ ਅੱਗੇ ਤੋਂ ਆਪਣੇ 'ਚ ਹੋਰ ਕਮੀਆਂ ਦੇਖ ਕੇ ਜਿਹੜੀਆਂ ਉਹਨਾਂ ਨੂੰ ਦੂਰ ਕਰੂੰਗੀ ਔਰ ਫਗਵਾੜੇ ਵਿੱਚ ਹੀ ਰਹਿਣਾ ਆ। ਸੋਸ਼ਲ ਕੰਮ ਜਿੰਨੇ ਮੈਂ ਪਹਿਲਾਂ ਕਰਦੀ ਸੀ, ਉਸ ਤੋਂ ਵੱਧ ਚੱਲੂਗੇ।
ਆਂਟੀ, ਕੀ ਲੱਗਦਾ ਫਤਵਾ ਜਿਹੜਾ ਦਿੱਤਾ ਵੀ ਕਾਰਨ ਕੀ ਲੱਗਦਾ ਸਾਹਮਣੇ ਆਇਆ ਕੁਛ?
ਕੋਈ ਕਾਰਨ ਨਹੀਂ ਹੈ, ਹਰ ਇੱਕ ਦੀ ਆਪਣੀ ਸੋਚ ਹੈ, ਸੋਚ ਦੇ ਮੁਤਾਬਕ ਉਹਨਾਂ ਨੇ ਵੋਟ ਪਾਈ ਹੈ। ਸੋਮ ਪ੍ਰਕਾਸ਼ ਜੀ ਨੇ ਜੋ ਕੰਮ ਕੀਤੇ ਸੀ, ਉਹਨਾਂ 'ਚ ਕੋਈ ਕਮੀ ਨਹੀਂ ਹੈ। ਇਹ ਸਾਰਿਆਂ ਨੂੰ ਪਤਾ ਹੈ, ਹਰ ਇੱਕ ਦਾ ਮਨ ਗਵਾਹੀ ਦਊਗਾ ਕਿ ਸੋਮ ਪ੍ਰਕਾਸ਼ ਜੀ ਨੇ ਸਾਡੇ ਕੰਮ ਕਰਨ ਲਈ ਕੋਈ ਕਮੀ ਨਹੀਂ ਛੱਡੀ, ਸ਼ਹਿਰ ਨੂੰ ਅੱਛਾ ਬਣਾਉਣ ਲਈ ਕੋਈ ਕਮੀ ਨਹੀਂ ਛੱਡੀ ਹੈ। ਔਰ ਜੇ ਇਹ ਹੁਣ ਕਾਮਯਾਬੀ ਮਿਲਦੀ ਤਾਂ ਹੋਰ ਵੀ ਕੰਮ ਕਰਦੇ, ਪਰ ਹੁਣ ਵੀ ਕੰਮ ਕਰਨੇ ਆ। ਕੋਈ ਵੀ ਕੰਮ ਜਿਹੜਾ ਚੱਲਦਾ ਉਹ ਰੁਕੂਗਾ ਨਹੀਂ ਔਰ ਜੋ ਮਨਜ਼ੂਰ ਹੋਇਆ ਵਾ ਉਹ ਵੀ ਅਸੀਂ ਦੋਨੋਂ ਜਣੇ ਰਲ ਕੇ ਕਰਾਵਾਂਗੇ। ਕੋਈ ਵੀ ਕੰਮ ਨਹੀਂ ਰੁਕੂਗਾ। ਫਗਵਾੜੇ 'ਚ ਰਹਿਣਾ, ਫਗਵਾੜੇ ਦੀ ਸੇਵਾ ਕਰਨੀ ਆ, ਫਗਵਾੜੇ 'ਚ ਹੀ ਸੋਸ਼ਲ ਵਰਕ ਕਰਨਾ ਔਰ ਵਿਧਾਨ ਸਭਾ ਦੀ ਇਲੈਕਸ਼ਨ ਅੱਗੇ ਬਹੁਤ ਜਲਦੀ ਆ, ਉਹਦੀਆਂ ਤਿਆਰੀਆਂ ਸ਼ੁਰੂ ਕਰਨੀਆਂ ਆ ਔਰ ਇੱਥੇ ਹੀ ਰਹਿ ਕੇ ਕਰਨੀਆਂ ਆ। ਔਰ ਮੈਂ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਹੌਸਲੇ ਬੁਲੰਦ ਰੱਖਿਓ, ਮੇਰਾ ਬੁਲੰਦ ਹੈ, ਤੁਸੀਂ ਵੀ ਬੁਲੰਦ ਰੱਖਣੇ ਆ। ਹਮੇਸ਼ਾ ਅਸੀਂ ਦੋਨੋਂ ਜਣੇ ਤੁਹਾਡੇ ਨਾਲ ਖੜ੍ਹੇ ਆ, ਪਬਲਿਕ ਦੇ ਨਾਲ ਖੜ੍ਹੇ ਆ। ਕਿਸੇ ਨੂੰ ਵੀ ਕੋਈ ਤਕਲੀਫ ਹੈ ਜਾਂ ਕੁਛ ਆ, ਉਹ ਜਦੋਂ ਮਰਜ਼ੀ ਆ ਕੇ ਸਾਡੇ ਕੋਲ ਕਹਿ ਸਕਦਾ, ਉਹਦਾ ਹੱਲ ਕਰਨ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
ਆਂਟੀ, ਜਨਤਾ ਦੀ ਰਸੋਈ ਇੱਦਾਂ ਹੀ ਚੱਲੂਗੀ ਜੀ?
ਧੰਨਵਾਦ। ਬਿਲਕੁਲ ਜੀ, ਜਨਤਾ ਦੀ ਰਸੋਈ ਉੱਦਾਂ ਹੀ ਚੱਲੂਗੀ। ਉਹ ਤਾਂ ਇੱਕ ਮੇਰਾ ਮਿਸ਼ਨ ਹੈ, ਉਹਦੇ 'ਚ ਤਾਂ ਇੱਕ ਪਰਮਾਤਮਾ ਦਾ ਰੂਪ ਹੈ ਉੱਥੇ ਤਾਂ ਪਬਲਿਕ ਦੇ ਵਿੱਚ ਜਿਹੜੇ ਖਾਣਾ ਖਾਂਦੇ ਆ, ਸੋ ਉੱਦਾਂ ਹੀ ਚੱਲੂਗੀ, ਉਹ ਕੋਈ ਨਹੀਂ ਰੁਕੂਗੀ। ਜਿਨ੍ਹਾਂ ਨੂੰ ਮੈਡੀਸਨ, ਜਿਨ੍ਹਾਂ ਨੂੰ ਲੋੜ ਹੈ, ਉਹ ਵੀ ਦੇਣੀ ਆ, ਜਿਹੜੇ ਬੱਚਿਆਂ ਨੂੰ ਸਟੱਡੀਜ਼ ਲੋੜ ਪੈਂਦੀ ਆ ਉਹ ਵੀ ਕਰ, ਜੋ ਵੀ ਮੈਂ ਪਹਿਲਾਂ ਸੋਸ਼ਲ ਵਰਕ ਕਰਦੀ ਹਾਂ, ਸਾਰੇ ਹੀ ਉੱਦਾਂ ਹੀ ਚੱਲੂਗੇ, ਉਹਨਾਂ 'ਚ ਕੋਈ ਕਮੀ ਨਹੀਂ ਆਊਗੀ। ਧੰਨਵਾਦ ਜੀ।